ਜਿਹੜੇ ਕਹਿੰਦੇ ਨੇ ਕਿ ਕੇਰਾਂ ਤਾਂ ਝੱਟ ਵੇਖਾਂਗੇ, ਭਾਵੇਂ ਭੁਗਤਣਾ ਪੈ ਜੇ ਪਰਚਾ, ਉਹ ਆ ਵੀਡੀਓ ਜ਼ਰੂਰ ਦੇਖੋ ਮਿੱਤਰੋ, ਵੀ ਕੇਰਾਂ ਦਾ ਗੁੱਸੇ ਦੇ ਵਿੱਚ ਬੰਦੇ ਦਾ ਪਤਾ ਨਹੀਂ ਵੀ ਕੀ ਤੋਂ ਕੀ ਕਰ ਦੇ। ਗੁੱਸਾ ਚੀਜ਼ ਹੀ ਐਸੀ ਹੁੰਦੀ ਹੈ, ਕਾਬੂ ਪਾਉਣਾ ਗੁੱਸੇ ਤੇ ਬਹੁਤ ਜ਼ਿਆਦਾ ਔਖਾ ਹੁੰਦਾ। ਉਦੋਂ ਤਾਂ ਬੰਦਾ ਗੁੱਸੇ 'ਚ ਆਇਆ ਬਹੁਤ ਕੁਝ ਕਰ ਦਿੰਦਾ, ਪਰ ਮਗਰੋਂ ਪਛਤਾਉਂਦਾ ਵੀ ਦੋ ਮਿੰਟਾਂ ਦਾ ਜਿਹੜੀ ਉਦੋਂ ਸੋਚ ਵਿਚਾਰ ਹੁੰਦੀ ਹੈ, ਉਹ ਸਾਰੀ ਉਮਰ ਦਾ ਪਛਤਾਵਾ ਬਣ ਜਾਂਦੀ ਹੈ। ਦੋ ਮਿੰਟਾਂ ਦਾ ਜਿਹੜਾ ਗੁੱਸਾ ਹੁੰਦਾ ਨਾ, ਸਾਰੀ ਜ਼ਿੰਦਗੀ ਬੰਦੇ ਦੀ ਰੋਲ ਕੇ ਰੱਖ ਦਿੰਦੀ ਹੈ। ਵੀ ਪਰਚਾ ਤਾਂ ਕੇਰਾਂ ਦੇਖ ਲੈਂਦਾ ਝੱਟ ਤਾਂ ਬੰਦਾ, ਪਰ ਉਦੋਂ ਬਾਅਦ ਜਿਹੜਾ ਚੁੱਲ੍ਹਿਆਂ 'ਚ ਘਾਹ ਉੱਗਿਆ ਆਉਂਦਾ ਗਾ ਤੇ ਸੱਚੀ ਗੱਲ ਹੋ ਜਾਂਦੀ ਆ। ਆਹ ਬਾਪੂ ਤੀਹ ਸਾਲਾਂ ਬਾਅਦ ਜੇਲ੍ਹ ਦੇ ਵਿੱਚੋਂ ਬਾਹਰ ਆਇਆ, ਤਾਂ ਹੁਣ ਤੁਸੀਂ ਦੇਖੋ ਵੀ ਇਹਦੇ ਘਰ ਦੇ ਕੀ ਹਾਲਾਤ ਬਣੇ ਨੇ। ਤੇ ਉਦੋਂ ਇਹਦਾ ਹੱਸਦਾ ਵਸਦਾ ਘਰ ਸੀ, ਤੇ ਹੁਣ ਬਾਪੂ ਸੋਚਦਾ ਵੀ ਕਿੱਥੇ ਆ ਕੇ ਲੁੱਟ ਗਈ ਨੀ ਜੱਟ ਦੀ ਤਕਦੀਰ ਏ। ਤਾਂ ਤੁਸੀਂ ਦੇਖੋ ਯਾਰ, ਦੋ ਮਿੰਟਾਂ ਦਾ ਜਿਹੜਾ ਗੁੱਸਾ ਕੀ ਤੋਂ ਕੀ ਕਰਾ ਦਿੰਦਾ ਬੰਦੇ ਤੋਂ। ਅੱਜ ਕੱਲ੍ਹ ਗੁੱਸਾ ਹਰੇਕ ਦੇ ਵਿੱਚ ਬਹੁਤ ਜ਼ਿਆਦੇ ਆ ਤੇ ਪਤਾ ਹੀ ਨਹੀਂ ਕੀ ਤੋਂ ਕੀ ਕਰਾ ਦੇ। ਤੇ ਮਿੱਤਰੋ, ਗੁੱਸੇ ਤੇ ਕੰਟਰੋਲ ਰੱਖਿਆ ਕਰੋ। ਦੋ ਮਿੰਟਾਂ ਦੀ ਚੁੱਪ ਸਾਰੀ ਉਮਰ ਦਾ ਆਪਾਂ ਨੂੰ ਸਵਰਗ ਦਿਖਾ ਸਕਦੀ, ਤੇ ਜੇ ਦੋ ਮਿੰਟ ਆਪਾਂ ਚੁੱਪ ਨਾ ਕਰੀ ਤਾਂ ਸਾਰੀ ਉਮਰ ਦਾ ਨਰਕ ਦਿਖਾ ਦੂ ਆਪਾਂ ਨੂੰ। ਤਾਂ ਉਦੋਂ ਬਾਅਦ ਸਾਰੀ ਉਮਰ ਪਛਤਾਉਣ ਤੋਂ ਬਿਨਾਂ ਹੋਰ ਕੁਛ ਆਪਣੇ ਕੋਲੇ ਚਾਰਾ ਨਹੀਂ ਰਹਿੰਦਾ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।